ਫਿਰ ਕਿਹਨੂੰ ਪਾਇਆ ਕਰਨੇ ਡਾਲਰ, ਮਾਸੀ ਨੂੰ ਕਿ ਮੰਮੀ ਨੂੰ?
ਮੈਂ ਕਿਸੇ ਨੂੰ ਨਹੀਂ ਪਾਉਣੇ।
ਕਿਉਂ?
ਮੈਂ ਆਪਣੇ ਖਰਚੇ ਖੁਰਚੇ ਕੱਢਣੇ ਆ, ਜਿਹੜਾ 50-100 ਬਚਿਆ ਆਪਣੀ ਦਾਦੀ ਨੂੰ ਪਾ ਦਿਆ ਕਰਨਾ।
ਅੱਛਾ।
ਹਾਂ। ਮਾਸੀ, ਮੈਗੀ ਬਣਾ ਦੇ, ਮੈਂ ਚੱਲਣਾ ਈ ਆ।
ਮੈਗੀ ਵੀ ਦਾਦੀ ਕੋਲ ਬਣਾ ਲੈਣੀ ਸੀ ਫਿਰ। ਵੇਖਿਆ ਈ ਮੰਮੀ, ਕਰ ਗਿਆ ਕਿ ਨਹੀਂ ਮਨ ਦੀ ਗੱਲ ਆਪਣੀ? ਕੀ ਕਹਿੰਦਾ, ਨਾ ਮੈਂ ਮੰਮੀ ਨੂੰ ਪਾਉਣੇ ਤੇ ਨਾ ਮੈਂ ਮਾਸੀ ਨੂੰ ਪਾਉਣੇ ਆ। ਅਗਲੇ ਨੇ ਉੱਥੇ ਹੀ ਖਾਇਆ ਪੀਆ ਕਰਨੇ ਹੀ ਆ ਤੇ ਉੱਥੇ ਜਮਾ ਕਰਿਆ ਕਰਨੇ। ਕੱਲ ਨੂੰ ਉੱਥੇ ਹੀ ਕੁੜੀ ਪਸੰਦ ਆ ਗਈ ਤੇ ਉੱਥੇ ਵਿਆਹ ਕਰ ਲੈਣਾ ਉਹਨੇ, ਤੇ ਅਸੀਂ ਇੱਥੇ ਕੀ ਕਰਨਾ ਵਾ?
ਕੀ ਪਤਾ ਪੁੱਤ ਮਨ ਨਿਆਣਿਆਂ ਦੀਆਂ ਹੁਣ ਮਨਾਂ ਦੀਆਂ।
ਤੇ ਫੇਰ ਸਮਝ ਨਾ ਮਾਤਾ ਗੱਲ, ਫਿਰ ਘੱਲ ਮੇਰੇ ਬੰਦੇ ਨੂੰ ਬਾਹਰ, ਕਿਉਂ ਤੂੰ ਸਾਨੂੰ ਹੀ ਖੂੰਜੇ ਲਾਇਆ ਵਾ?
ਵੇਖ ਲੈਨੇ ਕੀ ਆਂਦਾ ਵਾ ਮੰਨਾ ਤੈਨੂੰ।
ਮੰਨੇ ਨੇ ਕੀ ਆਖਣਾ, ਪਹਿਲਾਂ ਇਹਦੀ ਤੇ ਸੁਣ ਲਈ ਹੈ ਨਾ। ਅਗਲਾ ਕਹਿੰਦਾ ਮੈਂ ਦਾਦੀ ਨੂੰ ਪਾਉਂਗਾ, ਤੇ ਜਦੋਂ ਕੱਲ ਨੂੰ ਤੂੰ ਨਾ ਰਹੀਂ ਤੇ ਫਿਰ ਇਹਨੇ ਆਪਣੇ ਉੱਥੇ ਜਮਾ ਕਰਿਆ ਕਰਨੇ ਆ ਜਾਂ ਆਪਣੀ ਮਾਂ ਨੂੰ ਪਾਇਆ ਕਰੂ।
ਦਾਦੀ ਨੂੰ ਕਿੱਥੋਂ ਪਾਉਣੇ?
ਉਹ ਤੇ ਕਹਿੰਦਾ ਮੈਂ ਦਾਦੀ ਨੂੰ ਪਾਉਣੇ ਆ।
ਦਾਦੀ ਦੇ ਤਾਂ ਤੂੰ ਪੇਸ਼ ਹੀ ਪੈ ਗਈ।
ਲੈ ਮੰਮੀ,
ਮੈਨੂੰ ਅਜੇ ਕੀ ਹੋਇਆ ਭਲਾ?
ਹਾਏ ਹਾਏ, ਹੋਇਆ ਨਹੀਂ, ਚੱਲ 10 ਸਾਲ ਨਾ ਹੋਊਗਾ, ਆਖਰਕਾਰ ਤੇ ਹੋਣਾ ਹੀ ਹੈ ਨਾ।
ਪੇਸ਼ ਹੀ ਪੈ ਗਈ ਤੁਸੀਂ ਤੇ ਮੇਰੇ।
ਪਾਪਾ ਵੀ ਇਦਾਂ ਹੀ ਕਹਿੰਦਾ ਹੁੰਦਾ ਸੀਗਾ, ਮੈਨੂੰ ਕਿਹੜਾ ਕੋਈ ਹੋਣਾ, ਹੋ ਹੀ ਗਿਆ ਨਾ ਫਿਰ।
ਉਹ ਤਾਂ ਪਤਾ ਹੀ ਨਹੀਂਗਾ ਵੇਲੇ ਘੜੀ ਦਾ ਕਦੋਂ ਹੋ ਜਾਣਾ।
ਤੇ ਫਿਰ ਕਿਉਂ ਨਹੀਂ ਮੰਨਦੀ ਵੀ ਤੈਨੂੰ ਹੋਣਾ ਵਾ ਕੁਛ?
ਚਲੋ ਵੇਖੀ ਜਾਂਦੀ ਆ, ਕੀ ਕਰਨਾ।
ਬਸ ਵੀ ਸਾਡੇ ਤੇ ਨਾ ਪੈਸੇ ਲੱਗ ਜਾਣ, ਫਿਰ ਪੱਕੀ ਬੈਠੀ ਆ ਵੀ ਮੈਂ ਹਰੇ ਇੱਥੇ ਬੈਠੀ ਰਹਿਣਾ ਵਾ।
ਤੂੰ ਏਦਾਂ ਨਾ ਕਰ, ਕੋਈ ਗੱਲ ਨਹੀਂ। ਵੇਖਦੇ ਆ, ਅਜੇ ਇਹਨੂੰ ਤੇ ਘਲਾਓ ਤੁਸੀਂ, ਫੇਰ ਉਹਦਾ ਵੀ ਵੇਖ ਲਾਂਗੇ।
ਧਰਮਰਾਜ ਆਊਗਾ ਤੇ ਉਹਨੂੰ ਤੂੰ ਕਹਿ ਦੀਂ ਇੱਥੇ ਵੀ ਨਾ ਮੇਰੇ ਤੇ ਪੋਤੇ ਨੇ ਅਮਰੀਕਾ ਤੋਂ ਪੈਸੇ ਘੱਲਣੇ, ਮੈਂ ਤੇ ਬੈਠੀ ਰਹਿਣਾ ਇੱਥੇ। ਪੁੱਤ ਦਾ ਵੀ ਸੋਚ ਲਾ ਕੁਛ, ਉਹ ਵੀ ਤੇਰਾ ਹੀ ਆ ਕਿ ਜਾਂ ਤੂੰ ਰੂੜੀ ਤੋਂ ਚੁੱਕ ਕੇ ਲਿਆਂਦਾ ਸੀਗਾ?
ਆਹ ਨਹੀਂ, ਨਿਆਣੇ ਰੂੜੀਆਂ ਤੇ ਹੁੰਦੇ ਆ? ਕਿੱਦਾਂ ਦੀਆਂ ਤੂੰ ਗੱਲਾਂ ਕਰਦੀ ਆ ਮੇਰੇ ਨਾਲ?
ਕਹਿ ਹੀ ਦਿੰਦੇ ਆ ਵੀ ਤੈਨੂੰ ਅਸੀਂ ਰੂੜੀ ਤੋਂ ਚੁੱਕ ਕੇ ਲਿਆਂਦਾ ਸੀਗਾ ਤੇ ਤੈਨੂੰ ਅਸੀਂ ਇੱਥੋਂ ਚੁੱਕ ਕੇ ਲਿਆਂਦਾ ਸੀ। ਮੈਂ ਕਿਹਾ ਕੀ ਪਤਾ।
ਆਹੋ।
ਆਹੋ, ਵੀ ਜਿੰਨਾ ਜਿੰਨਾ ਤੂੰ ਵਿਤਕਰਾ ਕਰਨ ਡਈ ਆ
ਕਾਹਦਾ ਮੈਂ ਵਿਤਕਰਾ ਕਰਨ ਡਈ ਆ, ਹੈਂ?
ਹਾਂ ਮੰਮੀ, ਮੇਰੇ ਤੇ ਮੱਥੇ ਦੀਆਂ ਠੀਕਰੀਆਂ ਭੱਜ ਗਈਆਂ ਈ ਓ। ਇਹਨੂੰ ਚੰਗਾ ਤੇ ਮੈਂ ਕੰਧ 'ਚ ਸਿਰ ਮਾਰ ਲਾਂ ਤੇ ਅਗਲੀ 'ਚ ਵੀ ਟੋਏ ਪੈਣ, ਤਾਂ ਵੀ ਪਤਾ ਲੱਗੇ ਵੀ ਇਹ 'ਚ ਸਿਰ ਮਾਰੇ ਆ।
ਆਹੋ, ਮਾਰੇ ਆ ਸਿਰ ਤੂੰ। ਜਾ ਜਾ ਕੇ ਤੇ ਕੰਮ ਧੰਦਾ ਕਰੋ, ਮੈਨੂੰ ਨਾ ਸਤਾਇਆ ਕਰੋ ਦਿਨੇ ਰਾਤ।
ਆ ਮੈਨੂੰ ਤਾਂ ਕੋਈ ਸਤਾ ਹੈ ਹੀ ਨਹੀਂ ਆ ਤੇ।
ਇੱਕੋ ਗੱਲ ਦੇ ਮਗਰ ਪਈ ਆ, ਮਗਰ ਫੇਰ ਕਿਆ ਕੰਮ ਕਿੰਨੇ ਕਰਨਾ ਵਾ? ਚਲੋ ਇੱਕ ਨੌਕਰੀ ਕਰਨ ਡਿਆ ਵਾ ਇਹ ਮੁੰਡਾ, ਆ ਚੱਲ ਜੂਗਾ, ਤੇਰੇ ਨਿਆਣੇ ਵੀ ਪੜ੍ਹਦੇ ਆ, ਫੀਸਾਂ ਦੇਣੀਆਂ,
ਤੇ ਫਿਰ ਜੇ ਇਹ ਗੱਲ ਆਈ ਤੇ ਕੱਲ ਨੂੰ ਉਹਨੇ ਰਿਟਾਇਰ ਵੀ ਤੇ ਹੋਣਾ ਹੀ ਆ ਕਿ ਉਹਨੇ ਵੀ ਉੱਤੇ ਆਪਣੀ ਪੋਸਟ ਹੀ ਵਧਾਈ ਜਾਣੀ ਆ।
ਤੁਸੀਂ ਤੇ ਇਹੋ ਜਿਹੀਆਂ ਗੱਲਾਂ ਦਾ ਤਾਂ ਕਦੀ ਮੈਨੂੰ ਪਤਾ ਵੀ ਨਹੀਂ ਜਿਹੜੀਆਂ ਤੂੰ ਕਰੀ ਜਾਂਦੀ।
ਲੱਗ ਗਈਆਂ ਨਾ ਤੇ ਸੋਚ ਲਾ ਹੁਣ ਫਿਰ।
ਹੁਣ ਲਾ ਹੀ ਦਿੱਤੀਆਂ ਵਾ ਕਿ ਤੂੰ ਹੁਣ ਰਾਤ ਮੈਨੂੰ ਨੀਂਦ ਕਿੱਥੇ ਆਉਣੀ ਹੈ, ਸੋਚਣਾ ਹੀ ਆ ਮੈਂ।
ਵੀ ਆ ਮੈਂ ਨਾ ਸੂਟ ਸੀਪਣੇ ਦੇਣ ਜਾਣਾ ਸੀ ਤੇ ਮੈਂ ਨਾ ਗਰਮੀ ਆ ਗਈ ਹੁਣ ਤਾਂ ਆਹ ਤੇ ਹੁਣ ਪੈਂਦੇ ਨਹੀਂ ਆ।
ਆਹੋ, ਇਹ ਹੁਣ ਨੀ ਗੇ ਪੈਣੇ ਹੈਗੇ।
ਆਹੋ, ਮੋਟੇ ਵੀ ਨਹੀਂ ਪੈਂਦੇ।
ਇਹ ਕਦੋਂ ਲਏ ਸੀ ਤੂੰ?
ਆ ਉਹੀ ਜਿਹੜਾ ਪਿਛਲੀ ਵਾਰੀ ਨਾ ਮੰਮੀ ਹੁਣੀ ਲੈ ਕੇ ਆਏ ਸੀ ਸਾਡੇ ਦੋਨਾਂ ਦੇ, ਮੇਰੇ ਵੀ ਤੇ ਮਨਪ੍ਰੀਤ ਦੇ।
ਅੱਛਾ।
ਫੇਰ ਆ ਗਈ ਠੰਡ ਤੇ ਫੇਰ ਇਹ ਸੀਪੇ ਨਹੀਂ।
ਚੱਲ
ਮੈਂ ਕਿਹਾ ਚੱਲ ਹੁਣ ਸਵਾ ਲੈਨੇ ਆ।
ਚੱਲ ਚੰਗਾ, ਸਵਾ ਲਾ। ਤੇ ਉਹਨੇ ਨਹੀਂ ਸਵਾਉਣੇ?
ਮੈਂ ਨਾ ਉਹਨੂੰ ਪੁੱਛਿਆ ਹੀ ਨਹੀਂ ਆ, ਉਹ ਤੇ ਦੋ ਦਿਨ ਹੋ ਗਏ ਕਿੱਦਾਂ ਲੜੀ ਜਾਣ ਡਈ ਆ।
ਦੱਸ।
ਤੇ ਮੈਂ ਫਿਰ ਉਹਨੂੰ ਪੁੱਛਿਆ ਹੀ ਨਹੀਂ ਆ, ਮੈਂ ਉਹਨੇ ਕਿਸੇ ਨਾ ਕੋਈ ਗੱਲ ਤੋਂ ਕਰੀ ਜਾਣਾ ਵਾ।
ਚਲੋ।
ਚੱਲੋਗੇ ਤੁਸੀਂ ਮੇਰੇ ਨਾਲ?
ਮੈਂ ਪੁੱਤ ਕਿੱਥੇ ਜਾਣਾ ਵਾ, ਤੂੰ ਉਹਦੇ ਨੂੰ ਲੈ ਜਾ ਨਾਲ।
ਉਹਦੇ ਫਿਰ ਜੇ ਕਿਤੇ ਚੱਲ ਜਾਈਏ ਨਾ, ਗੱਲ ਵੀ ਨਹੀਂ ਕਰਨ ਦਿੰਦਾ, ਕਹਿੰਦਾ ਮੈਂ ਚਲੋ ਚੱਲੀਏ, ਚਲੋ ਚੱਲੀਏ, ਤੇ ਫਿਰ ਅਗਲੇ ਨੂੰ ਫਿਰ ਸਾਰਾ ਦੱਸ ਕੇ ਆਉਣਾ ਹੁੰਦਾ ਵਾ ਵੀ ਕਿੱਦਾਂ ਸਵਾਉਣੇ ਤੇ ਕੀ ਗੱਲ ਆ।
ਤੇ ਤੂੰ ਮਨਪ੍ਰੀਤ ਨੂੰ ਲੈ ਜਾ ਨਹੀਂ ਤੇ ਫਿਰ।
ਤੁਹਾਨੂੰ ਮੈਂ ਦੱਸਣ ਤੇ ਡਈ ਆ ਵੀ ਮਨਪ੍ਰੀਤ ਤੇ ਲੜਾਈ ਪਾ ਲੈਂਦੀ ਤੇ ਮੈਂ ਕੀ ਕਰਾਂ। ਉਹਨੇ ਕਿੰਨੇ ਦਿਨਾਂ ਦੀ ਲੜਾਈ ਪਾਈ ਤੇ ਜੇ ਮੈਂ ਉਹਨੂੰ ਕਿਹਾ ਤੇ ਉਹਨੇ ਫੇਰ ਕਹਿਣਾ ਵਾ, ਤੇ ਆਪੇ ਜਦੋਂ ਉਹਨੇ ਸਵਾਉਣੇ ਹੋਣਗੇ ਤੇ ਆਪੇ ਦੇ ਆਊਗੀ।
ਤੇ ਕਿੱਦਾਂ ਜਾਏਂਗੀ ਫਿਰ?
ਮੈਂ ਤੁਰ ਕੇ ਹੀ ਚੱਲ ਜਾਣਾ ਵਾ।
ਮੈਂ ਤਾਂ ਆਖਿਆ Udhay ਨੂੰ ਲੈ ਜੀਂ।
Udhay ਮੈਨੂੰ ਔਰ ਉੱਥੇ ਰੁਕਦਾ ਹੀ ਨਹੀਂ ਆ ਬਹੁਤਾ ਤੇ।
ਨਿਆਣੇ ਰੁਕਦੇ ਕਿੱਥੇ ਆ?
ਉਹਨੂੰ ਤੇ ਹੁੰਦਾ ਛੇਤੀ ਚੱਲੀਏ, ਛੇਤੀ ਚੱਲੀਏ, ਉਹਨੇ ਫਿਰ ਰੁਕਣਾ ਨਹੀਂ ਹੈਗਾ।
ਤੇ ਕਿੱਦਾਂ ਤੁਰ ਕੇ ਜਾਵੇਂਗੀ ਤੂੰ?
ਕੋਈ ਨਹੀਂ, ਮੈਂ ਚੱਲ ਜਾਣਾ ਤੁਰ ਕੇ।
ਦੱਸ।
ਤੇ ਉਹਨੂੰ ਨਾ, ਮਨਪ੍ਰੀਤ ਨੂੰ ਨਾ ਦੱਸਿਓ, ਉਹਨੇ ਫਿਰ ਕਿਸੇ ਨਾ ਕਿਸੇ ਗੱਲ ਤੋਂ ਲੜਾਈ ਪਾ ਲੈਣੀ।
ਤੇ ਜੇ ਮੈਨੂੰ ਪੁੱਛੂਗੀ ਤੇ ਫਿਰ ਮੈਂ ਕੀ ਆਖਾਂ?
ਤੁਸੀਂ ਕਿਹਾ ਮੈਨੂੰ ਨਹੀਂ ਪਤਾ ਕਿੱਥੇ ਗਈ ਹੈ। ਚਲੋ ਠੀਕ ਆ, ਮੈਂ ਫਿਰ ਦੇ ਆਵਾਂ।
ਟਾਈਮ ਨਾਲ ਆ ਜੀਂ ਫਿਰ ਘਰ ਨੂੰ।
ਠੀਕ।
ਦੱਸ, ਤੁਰ ਕੇ ਹੁਣ ਜਾਊਗੀ ਤੇ ਜੋਦਾ ਵੀ ਘਰ ਹੈ ਨਹੀਂ, ਉਹਨੂੰ ਲੈ ਜਾਂਦੀ ਨਾਲ। ਚੱਲ ਜੇ ਮੈਂ ਆਖਾਂ ਤੇ ਮੇਰੀ ਕਿਹੜੇ ਇਹਨੇ ਆਖੇ ਲੱਗਣਾ ਵਾ, ਚੱਲ ਗਈ ਆ ਹੁਣ, ਚੱਲ ਕੋਈ ਆਪੇ ਆਊਗੀ ਨਾ ਟਾਈਮ ਦੇ ਨਾਲ। ਲੀੜੇ ਵੀ ਹੁਣ ਚਾਹੀਦੇ ਆ ਗਾੜੀ, ਹੁਣ ਗਰਮੀ ਬੜੀ ਆ, ਸੁੱਚੇ ਤੇ ਪੈਂਦੇ ਹੈ ਨਹੀਂ ਤੇ ਨਾ ਸਿਆਲ ਵਾਲੇ ਹੀ ਪੈਣੇ ਆ। ਚਲੋ ਕੋਈ ਗੱਲ ਨਹੀਂ।
ਹਾਏ ਹਾਏ, ਇਹਦੇ ਨਾਲ ਦਾ ਦੂਜਾ ਛਿੱਤਰ ਨਹੀਂ ਲੱਭਣ ਡਿਆ। ਵੱਡੀ ਨੂੰ ਨਾ ਪੁੱਛਾਂ, ਉਹਨੇ ਵੇਖਿਆ ਭਲਾ। ਹਾਏ ਹਾਏ, ਘਰ ਦੇ ਵਿੱਚ ਤਾਂ ਸ਼ਾਂਤੀ ਬੜੀ ਆ, ਕਿੱਥੇ ਚਲ ਗਏ ਸਾਰੇ? ਮੰਮੀ।
ਕੀ ਵੇਖਣ ਡਈ ਆ?
ਇਹਦੇ ਨਾਲ ਦਾ ਵੇਖਿਆ ਜੇ ਪੈਰ ਇੱਕ?
ਮੈਂ ਤਾਂ ਨਹੀਂ ਵੇਖਿਆ ਕਿਤੇ।
ਵੱਡੀ ਕਿੱਥੇ ਗਈ ਆ?
ਉਸ ਤਰ੍ਹਾਂ ਤੁਸੀਂ ਲੜਦੀਆਂ ਰਹਿੰਦੀਆਂ ਹੀ ਹੋ ਤੇ ਹੁਣ ਤੂੰ ਵੱਡੀ ਨੂੰ ਲੱਭਣ ਡਈ ਆਂ।
ਤੇ ਲੈ ਮੈਂ ਕਿਹਾ ਉਹਨੂੰ ਪੁੱਛ ਲਾਂਗੇ ਆ ਹੈਗਾ ਵਾ, ਪਤਾ ਵਾ ਕਿਤੇ ਕਿ ਨਹੀਂ ਪਤਾ।
ਇੱਥੇ ਹੋਣੀ ਆ ਕਿਤੇ।
ਚੱਲ ਮੈਂ ਕੀ ਲੈਣਾ।
ਮਾਤਾ, ਸੋਚਿਆ ਫਿਰ ਕਿ ਨਹੀਂ ਕੁਛ?
ਕੀ ਸੋਚਣਾ ਹੈਗਾ? ਮੈਂ ਤਾਂ ਸੋਚਿਆ ਇਹ ਹੀ ਓ ਹੁਣ ਵੀ ਤੁਹਾਨੂੰ ਮੈਂ ਅੱਡ ਹੀ ਕਰਦਾਂ।
ਚੱਲ ਗੱਲ ਹੀ ਮੁਕਾ ਦੇ ਅੱਡ ਕਰਕੇ।
ਤੇ ਹੋਰ ਕੀ ਕਰਨਾ?
ਹੋਰ ਮੇਰੇ ਤੇ ਭਾਰ ਪਾ ਦੋ ਵੀ ਅੱਡ ਹੋ ਜਾਊਗੀ ਤੇ ਇਹਨੂੰ ਹੋਊਗਾ, ਮੈਂ ਤਾਂ ਸੌਦਾ ਪੱਤੀ ਲਿਆਉਣ ਜੋਗੀ ਰਹਿ ਜਾਊਂਗੀ।
ਤੇ ਹੋਰ ਫੇਰ ਕੀ ਕਰਨਾ? ਜੋ ਤੁਸੀਂ ਮੈਨੂੰ ਸਤਾਉਂਦੀਆਂ ਹੀ ਹੋ ਤੇ ਆਪਣੀ ਜ਼ਿੰਮੇਵਾਰੀ ਆਪੇ ਚੁੱਕੋ ਤੇ ਤੁਹਾਨੂੰ ਪਤਾ ਲੱਗੇ ਵੀ ਕਿਸ ਤਰ੍ਹਾਂ ਜ਼ਿੰਮੇਵਾਰੀ ਚੁੱਕੀ ਦੀ ਆ। ਤੁਸੀਂ ਤਾਂ ਮੈਨੂੰ ਸ਼ਦੈਣ ਕਰ ਦਿੱਤਾ ਜੇ ਸੱਚ ਪੁੱਛਦੀਆਂ ਹੀ ਤੇ।
ਸ਼ਦੈਣ ਤੇ ਮੈਂ ਵਾਂ ਜਿਹੜੀ ਕਹਿਣ ਡਈ ਆ ਵੀ ਸਾਡਾ ਕੁਛ ਸੈੱਟ ਕਰ ਦੋ, ਨਹੀਂ ਅੱਡ ਕਰ ਦੋ, ਚੱਲ ਕਰ ਦੋ ਅੱਡ, ਲਿਆਇਆ ਕਰਾਂਗੇ ਦੋ ਦੋ ਥਾਈਂ ਜਾਂ ਉਹੀ ਚੀਜ਼ਾਂ।
ਤੇ ਫੇਰ ਕੀ ਕਰਨਾ ਨਹੀਂ, ਫੇਰ ਮੈਂ ਕੀ ਕਰਾਂ, ਦੱਸੋ?
ਫੇਰ? ਦੱਸੋ ਕੀ, ਮੈਂ ਹੁਣ ਕੀ ਦੱਸਾਂ? ਮੰਮੀ ਜੇ ਹੁੰਦੀ ਨਾ ਅਕਲ ਵਾਲੀ ਤੇ ਅੱਜ ਤੱਕ ਦੋਵਾਂ ਪੁੱਤਾਂ ਨੂੰ ਥਾਈਂ ਥਾਈਂ ਕੀਤਾ ਹੋਣਾ ਸੀਗਾ।
ਆਹ ਲੋੜਾ ਪੈ ਜੇ, ਤੁਸੀਂ ਹੁਣ ਮੈਨੂੰ ਅਕਲ ਸਿਖਾਓਗੀਆਂ? ਸਾਰੀ ਉਮਰ ਲੰਘ ਗਈ ਆ, ਉਦੋਂ ਮੈਨੂੰ ਉਦੋਂ ਦੀ ਅਕਲ ਨਹੀਂ ਆਈ ਤੇ ਹੁਣ ਤੁਸੀਂ ਮੈਨੂੰ ਅਕਲ ਲੱਗੀਆਂ ਸਿਖਾਉਣ।
ਹੁੰਦੀ ਤੇ ਆਪੇ ਆਪਣੇ ਪੁੱਤਾਂ ਨੂੰ ਸੈੱਟ ਕੀਤਾ ਹੁੰਦਾ।
ਮੈਂ ਤੇ ਆਪਣੇ ਵੱਲੋਂ ਕੀਤੇ ਸੀਗੇ, ਸੈੱਟ ਹੀ ਕੀਤੇ ਸੀਗੇ ਆਪਣੇ ਵੱਲੋਂ। ਹੁਣ ਤੁਸੀਂ ਨਵੀਆਂ ਆਈਆਂ ਹੀ ਹੋ ਤੇ ਹੁਣ ਤੁਸੀਂ ਸੈੱਟ ਕਰ ਲਓ ਆਪਣੇ।
ਸੈੱਟ ਨਹੀਂ ਕੀਤੇ, ਕਾਣ ਹੀ ਪਾਈ ਸੀਗੀ।
ਮੈਂ ਤਾਂ ਕੋਈ ਕਾਣ ਨਹੀਂ ਪਾਈ, ਹੁਣ ਤੁਸੀਂ ਆਪਣੇ ਖਸਮ ਸੈੱਟ ਕਰ ਲਓ ਆਪਣੇ ਆਪਣੇ ਘਰ। ਮੇਰੇ ਕੋਲ ਤਾਂ ਹੋਏ ਨਹੀਂ, ਮੇਰੇ ਕੋਲ ਤੇ ਜੋ ਹੋਇਆ ਮੈਂ ਤਾਂ ਦਿੱਤਾ ਧੀਏ ਘਰ। ਤੇ ਹੁਣ ਰੋਜ਼ ਦਿਹਾੜੀ ਕਲੇਸ਼ ਵਾ। ਮੈਂ ਤੇ ਇਹੋ ਆਹਨੀ ਵੀ ਮੈਂ ਅੱਡ ਕਰਦਾਂ ਤੇ ਆਪੋ ਆਪਣੇ ਆਪਣੀਆਂ ਜ਼ਿੰਮੇਵਾਰੀਆਂ ਚੁੱਕੋ, ਆਪਣਾ ਘੱਟ ਖਰਚਾ ਕਰ ਲਓ, ਵੱਧ ਕਰ ਲਓ, ਜੋ ਮਰਜ਼ੀ ਕਰੋ।
ਮੰਮੀ, ਫਿਰ ਪੁੱਠੇ ਕੰਮ ਹੈਗੇ ਕਿ ਨਹੀਂ ਹੈਗੇ? ਵੀ ਅੱਡ ਜੋ ਕਰਨ ਵੱਲ ਦਿਮਾਗ ਦੌੜਨ ਡਿਆ ਵਾ, ਕਿਉਂ ਨਹੀਂ ਦੌੜਨ ਡਿਆ ਵੀ ਵੱਡੇ ਨੂੰ ਤੂੰ ਬਿਠਾ ਕੇ ਸਮਝਾਏ ਵੀ ਪੁੱਤ ਇਹਨੂੰ ਨਿੱਕੇ ਨੂੰ ਸੈੱਟ ਕਰ ਲਈਏ ਆਪਾਂ।
ਹੁਣ ਜਦੋਂ ਉਹਦਾ ਲਾਇਆ ਵਾ ਤੇ ਹੁਣ ਮੈਂ ਕਿਸ ਤਰ੍ਹਾਂ, ਉਹਨੇ ਆਖਣਾ ਵਾ ਇਹ ਪੋਤਾ ਚੰਗਾ ਨੀ ਲੱਗਾ ਤੇ ਹੁਣ ਮੁੰਡੇ ਵੱਲ ਹੋ ਗਈ ਆ ਇਹ।
ਮੰਮੀ, ਉਹਦਾ ਤੇ ਲਾਉਣਾ ਵਾ ਹਜੇ, ਗੱਲ ਤੇ ਬਰਾਬਰ ਦੀ ਹੋਣ ਡਈ ਆ ਨਾ, ਉਹਨੇ ਵੀ ਆਪਣੇ ਪੁੱਤ ਦਾ ਲਾਉਣਾ ਵਾ ਤੇ ਮੈਂ ਤੇਰੇ ਪੁੱਤ ਦਾ ਕਹਿਣ ਡਈ ਵੀ ਤੂੰ ਲਾ ਲਾ।
ਤੇ ਇੰਨੇ ਪੈਸੇ ਕਿੱਥੋਂ ਲਿਆਉਣੇ ਆ, ਪਹਿਲਾਂ ਮੈਨੂੰ ਦੱਸੋ, ਕਿੱਥੋਂ ਲਿਆਓਗੀਆਂ ਪੈਸੇ?
ਉਹ ਆਪਣੇ ਮੁੰਡੇ ਨੂੰ ਘੱਲੇ ਹਾਂ, ਕਰਦੇ ਅੱਡ, ਫਿਰ ਵੇਖ ਲੈਨੇ ਆ, ਘੱਲ ਲਊਗੀ ਭਲਾ।
ਤਾਂਹੀਓ ਤੇ ਮੈਂ ਆਹਨੀ ਆ ਵੀ ਹੁਣ ਤੁਸੀਂ ਆਪਣੇ ਆਪਣੇ ਉਹ ਸੈੱਟ ਉਹ ਕਰੇ ਆਪਣੇ ਮੁੰਡੇ ਨੂੰ ਤੇ ਤੂੰ ਕਰ ਆਪਣੇ ਆਦਮੀ ਨੂੰ।
ਤੇ ਫਿਰ ਮੰਮੀ ਤੁਸੀਂ ਕਹਿੰਦੇ ਅਕਲ ਦੀ ਗੱਲ ਸੁਣਾਉਂਦੀ ਆ, ਆਪ ਉਹਦੀ ਅਕਲ ਵੇਖ ਲਾ। ਅਜੇ ਮੁੰਡੇ ਨੇ ਪਲੱਸ 2 ਕੀਤੀ ਆ, ਕੀ ਆ ਉਹਦੇ ਮੂੰਹ ਤੇ ਅਜੇ ਮਸਾਂ ਦਾੜ੍ਹੀ ਆਈ ਆ ਤੇ ਉਹਨੂੰ ਸੈੱਟ ਕਰਨ ਦੀ ਸੋਚਣ ਡਈ ਆ ਉਹ, ਤੇ ਤੁਸੀਂ ਸੋਚਿਆ ਹੀ ਹੈ ਨਹੀਂ।
ਜੇ ਪੁੱਤ ਜਵਾਨ ਹੋਇਆ ਤਾਂ ਹੁਣ ਉਹਨੂੰ ਸੈੱਟ ਉਹਨੇ ਕਰਨਾ ਹੀ ਆ।
ਤੇ ਤੁਹਾਡਾ ਨਹੀਂ ਜਵਾਨ ਹੋਇਆ, ਚੂਚਾ ਹੀ ਵਿਆਹਤਾ ਸੀਗਾ।
ਉਹ ਤਾਂ ਉਦੋਂ ਆਂਦਾ ਹੈਗਾ ਮੈਂ ਕੁਛ ਕਰਨਾ ਹੀ ਹੈ ਨੀਗਾ, ਮੈਂ ਨਹੀਂ ਮੰਮੀ ਕੁਛ ਵੀ ਕਰਨਾ, ਮੈਂ ਨਹੀਂ ਕੁਛ ਕਰਨਾ। ਉਹਨੂੰ ਬਥੇਰਾ ਆਖਿਆ ਤੂੰ ਪੜ੍ਹਾਈ ਕਰ ਲਾ, ਕੋਈ ਕੋਰਸ ਕਰ ਲਾ ਮੁੰਡਿਆ, ਤੇ ਆਂਦਾ ਸੀ ਮੈਂ ਕਰਨਾ ਹੀ ਨਹੀਂ। ਤੇ ਮੁੜ ਕੇ ਫਿਰ ਤੇਰਾ ਵਿਆਹ ਕਰ ਦਿੱਤਾ ਤੇ ਉਹ ਫਿਰ ਬਿਲਕੁਲ ਹੀ ਰਹਿ ਗਿਆ।
ਤੇ ਜੇ ਮੈਂ ਕਿਹਾ ਸੀ ਨਿਆਣਾ ਇੱਕ ਰੱਖ ਲੈਨੇ, ਉਦੋਂ ਵੀ ਨਾ ਨਾ ਕੁੜੀ ਆ ਤੇ ਹੋਰ ਵੇਖੋ ਤੁਸੀਂ।
ਹਜੇ ਤੇ ਇੰਨਾ ਸ਼ੁਕਰ ਕਰ ਰੱਬ ਨੇ ਉਹ ਜੀ ਦੇਤਾ ਵਾ, ਨਾ ਦਿੰਦਾ ਤੇ ਤੁਸੀਂ ਫੇਰ ਕਹਿਣਾ ਸੀਗਾ ਹੋਰ ਇੱਕ ਚਾਂਸ ਵੇਖ ਲਾ।
ਤੇ ਮੇਰੀ ਗੱਲ ਸੁਣ, ਜੇ ਭੈਣ ਭਰਾ ਬਣ ਗਏ ਆ ਤੇ ਫੇਰ ਕੀ ਹੋ ਗਿਆ? ਇੱਕ ਦੂਜੇ ਨੂੰ ਮਿਲਣਗੇ ਤੇ ਸਹੀ। ਇੱਕ ਧੀ ਪੁੱਤ ਕੀ ਹੁੰਦਾ ਤੈਨੂੰ, ਪਹਿਲਾਂ ਮੈਨੂੰ ਇਹ ਦੱਸ।
ਉਹ ਤੇ ਮੈਂ ਤੇ ਕਹਿੰਨੀ ਆ ਰੱਬ ਨੇ ਵਧੀਆ ਕੀਤਾ ਵਾ, ਪਰ ਇਹ ਵੀ ਹੁਣ ਨਿਆਣੇ ਬਾਰੇ ਸੋਚਣਾ ਵੀ ਹੈਗਾ ਕਿ ਨਹੀਂ?
ਚਲੋ ਤੂੰ ਪੜ੍ਹਾ ਉਹਨੂੰ, ਲਿਖਾ, ਚਲੋ ਜਦੋਂ ਉਹਦਾ ਟਾਈਮ ਆਊਗਾ ਉਦੋਂ ਉਹਦਾ ਵੀ ਹੋ ਜਾਊਗਾ ਆਪੇ।
ਤੇ ਜੇ ਮੈਂ ਸਕੂਲੇ ਪਾਉਣ ਦੀ ਗੱਲ ਕਰਦੇ ਤਾਂ ਤੁਸੀਂ ਲੜਾਈ ਕਰਦੇ ਆ। ਏਦਾਂ ਤੇ ਫਿਰ ਗਾਂਹ ਗਾਂਹ ਲੜਾਈਆਂ ਹੁੰਦੀਆਂ ਰਹਿਣੀਆਂ ਕੋਈ ਨਾ ਕੋਈ।
ਮੈਨੂੰ ਤਾਂ ਦੁਖੀ ਕਰ ਦਿੱਤਾ ਸੱਚੀ।
ਮੈਂ ਤੇ ਆਪ ਮੈਂ ਤੇ ਆਪ ਬਹੁਤ ਔਖੀ।
ਬਹੁਤ ਔਖੀ ਹੋ ਗਈ। ਮੈਂ ਤਾਂ ਰਾਤ ਦਿਨ ਸੋਚਦੀ ਰਹਿੰਦੀ ਆ ਵੀ ਕੀ ਮੈਂ ਕਿਸ ਤਰ੍ਹਾਂ ਨੂੰਹਾਂ ਦੇ ਵਿੱਚ ਟਾਈਮ ਕੱਢਾਂ। ਕੋਈ ਮੈਨੂੰ ਕੁਛ ਆਂਹਦੀ ਆ, ਕੋਈ ਮੈਨੂੰ ਕੁਛ ਆਂਹਦੀ ਆ, ਮੇਰਾ ਕਾਹਦਾ ਜੀਣ ਵਾ? ਮੈਂ ਤਾਂਹੀਓ ਆਹਨੀ ਮੈਂ ਅੱਡ ਕਰਦਾਂ ਤੇ ਆਪੋ ਆਪਣਾ ਕਮਾਓ ਤੇ ਆਪੋ ਆਪਣਾ ਕਰੋ, ਜੇ ਉਹ ਤੁਹਾਡੇ ਵੰਡੇ ਆਉਂਦਾ ਵਾ।
ਚੱਲ ਮੇਰੀ ਨੀ ਤੇਰੇ ਨਾਲ ਰਾਸ ਰਲਣੀ, ਤੁਸੀਂ ਸੋਚਣਾ ਹੀ ਹੈ ਨਹੀਂ ਆ ਸਾਡੇ ਵੱਲੇ।
ਮੈਂ ਤਾਂ ਸਾਰਿਆਂ ਦਾ ਸੋਚਣ ਡਈ, ਮੈਨੂੰ ਦੁੱਪਰਿਆਰਾ ਨਹੀਂ ਗਾ ਹੈਗਾ ਵੀ ਮੰਨਾ ਦੁੱਪਰਿਆਰਾ ਵਾ ਮੈਨੂੰ।
ਮੈਂ
ਜਿਸ ਤਰ੍ਹਾਂ ਦੇ ਇਹ ਵਾ, ਉਸ ਤਰ੍ਹਾਂ ਦੀ ਆ ਮੈਨੂੰ ਮੰਨਾ ਵਾ।
ਆਹੋ, ਮੈਂ ਚੱਲੀ ਆ ਪਿੰਦਰ ਵੱਲ, ਨਿਆਣੇ ਵੇਖ ਲਿਓ ਹੁਣ।
ਪਿੰਦਰ ਦੀ ਤੇ ਸਾਰੀ ਚੁੱਕਣਾ ਵਾ, ਜੋ ਕਰਨ ਡਈ ਪਿੰਦਰ ਹੀ ਕਰਨ ਡਈ ਸਾਡੇ ਘਰ, ਤੇ ਸਾਨੂੰ ਕਿਹੜਾ ਪਤਾ ਨਹੀਂ ਗਾ ਹੈਗਾ ਵੀ ਜੋ ਕੁਛ ਸਾਡੇ ਘਰ ਹੋਣ ਡਿਆ। ਆਂਹਦੇ ਚੁੱਕਣ ਦਾ ਚੁੱਕਣਾ ਜਿਹੜੀ ਉਹ ਤੇ ਪੱਥਰ ਪਾੜ ਦਿੰਦੀ ਆ। ਸਾਡੇ ਘਰ ਹੋ ਗਈ ਆ ਉਹ ਗੱਲ, ਨਾ ਵਸਣਾ ਦਾ ਨਾ ਵਸਣ ਦੇਣਾ। ਆਪ ਕਿਹੜੀ ਉਹ ਚੱਜ ਦੀ ਆ। ਅਗਲੇ ਦੇ ਘਰ ਚੁੱਕਣਾ ਦੇ ਦੇ ਕੇ ਤੇ ਅਗਲੇ ਦਾ ਘਰ ਪਾੜਨ ਡਈ ਆ। ਸਲਾਹ ਵੀ ਇਹਦੀ ਪਿੰਦਰ ਨਾਲ ਵਾ, ਮੇਰੇ ਨਾਲ ਸਲਾਹ ਕਾਹਦੀ ਆ ਇਹਦੀ? ਮੇਰੇ ਨਾਲ ਤੇ ਲੜਾਈ ਉਹ ਜਦੋਂ ਵੇਖ ਲਓ।
ਉਦੇ। ਮੰਮੀ ਤੇਰੀ ਕਿੱਥੇ ਗਈ ਆ?
ਪਤਾ ਨਹੀਂ ਕਿੱਥੇ ਗਈ।
ਦੱਸ ਕੇ ਨਹੀਂ ਗਈ ਕਿ ਜਾਂ ਕਹਿ ਗਈ ਆ ਵੀ ਦੱਸੀਂ ਨਾ ਉਹਨੂੰ?
ਨਹੀਂ ਨਹੀਂ, ਮੈਨੂੰ ਪਤਾ ਹੀ ਨਹੀਂ, ਮੈਂ ਤੇ ਪੱਠੇ ਵੱਢ ਕੇ ਆਇਆ।
ਅੱਛਾ।
ਤੁਸੀਂ ਕਿੱਥੇ ਚੱਲੇ ਮਾਸੀ?
ਮੈਂ ਉਧਰ ਪਿੰਦਰ ਵੱਲ ਜਾ ਕੇ ਆਉਣੀ ਆ।
ਠੀਕ ਆ।
ਹਾਂ, ਨਿਆਣਿਆਂ ਨੂੰ ਨਾ ਰਵਾਈ ਜਾਈਂ ਹੁਣ।
ਠੀਕ।
ਚੰਗਾ। ਦੱਸ ਕੇ ਤੇ ਗਈ ਹੋਣੀ ਆ, ਭਲਾ ਉਦੇ ਨੂੰ ਨਾ ਦੱਸ ਕੇ ਜਾਵੇ। ਪਤਾ ਨਹੀਂ ਗਈ ਕਿੱਥੇ। ਚੱਲ ਮੈਨੂੰ ਕੀ, ਪੁੱਛ ਲਵਾਂ। ਕਿੱਥੋਂ ਆਏ ਜੇ?
ਆਉਣਾ ਕਿੱਥੋਂ ਆ? ਸੂਟ ਸੀਪਣੇ ਦੇਣ ਗਈ ਸੀਗੀ ਗਰਮੀਆਂ ਵਾਲੇ। ਮੈਂ ਕਿਹਾ ਉਹ ਗਰਮੀ ਬੜੀ ਹੋ ਗਈ ਆ ਤੇ ਸੂਟ ਦੇ ਆਵਾਂ, ਘਰ ਪਾਉਣ ਨੂੰ ਸੂਟ ਨਹੀਂ ਕੋਈ ਲੱਭਣ ਡਿਆ।
ਸੂਟ ਕਿਹੜੇ ਵੇਲੇ ਲਿਆਂਦੇ ਸੀਗੇ?
ਲਿਆਉਣੇ ਕਦੋਂ, ਲਿਆਂਦੇ ਕਦੋਂ ਮੈਂ?
ਆਹੋ, ਤਨਖਾਹ ਤੇ ਫੜਾਈ ਸੀਗੀ ਭਾਜੀ ਨੇ ਹੱਥ ਵਿੱਚ, ਨਾ ਸੌਦੇ ਦਾ, ਤੇ ਮਗਰੋਂ ਥੋੜੀ ਸ਼ਾਪਿੰਗ ਵੀ ਕਰ ਆਏ। ਤੇ ਕੰਨੋ ਕੰਨ ਕਿਤੇ ਘਰੇ ਪਤਾ ਵੀ ਹੈ ਨਹੀਂ ਆ ਵੀ ਸੂਟ ਲੈਣ ਗਏ ਆ ਕਿ ਕਿੱਥੇ ਗਏ ਆ।
ਤੈਨੂੰ ਮੈਂ ਦੱਸਣਾ ਵੀ ਕੀ ਸੀਗਾ, ਤੂੰ ਤੇ ਰੋਜ਼ ਹੀ ਤੂੰ ਲੜਾਈ ਪਾ ਕੇ ਬਹਿ ਜਾਂਦੀ। ਕੱਲ ਤੂੰ ਕਿੰਨੀ ਲੜਾਈ ਪਾਈ ਸੀਗੀ। ਸੂਟ ਤੇ ਮੈਂ ਉਹੀ ਲਿਆਂਦੇ ਆ, ਦੇ ਕੇ ਆਈ ਆ ਵੀ ਜਿਹੜੇ ਮੰਮੀ ਨੇ ਪਿਛਲੀ ਵਾਰ ਦਿੱਤੇ ਸੀ ਨਾ, ਤੇ ਉਦੋਂ ਤੇ ਆ ਗਿਆ, ਬਾਅਦ ਚ ਠੰਡ ਆ ਗਈ ਤੇ ਸੂਟ ਸਵਾਏ ਨਹੀਂ।
ਉਹ ਤੇ ਤੇਰੇ ਕੋਲ ਵੀ ਪਏ ਆ, ਨਾਲ ਦੇ ਦਿੱਤੇ ਸੀ ਤੈਨੂੰ ਵੀ।
ਤੇ ਮੈਨੂੰ ਪੁੱਛ ਲੈਂਦੇ।
ਤੈਨੂੰ ਮੈਂ ਕੀ ਪੁੱਛਣਾ, ਤੂੰ ਤਾਂ ਲੜਾਈ ਪਾਈ ਹੁੰਦੀ ਤੇ ਮੈਂ ਕਿਹਾ ਕੀ ਸਲਾਹ ਕਰਨੀ, ਜਦੋਂ ਮੈਂ ਨਾ ਦੂਜਾ ਸਲਾਹ ਕੀਤੀ ਤੇ ਲੜਾਈ ਪਾ ਲੈਣੀ।
ਮੇਰਾ ਵੀ ਲੈ ਜਾਂਦੇ। ਲੜਾਈ ਮੈਂ ਝੂਠੀ ਤੇ ਨਹੀਂ ਪਾਈ।
ਲੜਾਈ ਤੇ ਮਨਪ੍ਰੀਤ ਝੂਠੀ ਸੀ, ਸੱਚੀ ਵੀ ਕਾਹਦੀ ਸੀਗੀ?
ਸੱਚੀ ਕਿਉਂ ਨਹੀਂ ਸੀਗੀ? ਹੁਣ ਤੁਸੀਂ ਵੇਖੋ, ਗੁੱਸਾ ਆਉਂਦਾ ਨਹੀਂ? ਜੇ ਹੁਣ ਮਨਜੋਤ ਮੈਨੂੰ ਤੋਂ ਲਿਆ ਕੇ ਫੜਾਵੇ ਤਨਖਾਹ ਮਹੀਨੇ ਬਾਅਦ, ਤੇ ਤੁਹਾਡਾ ਘਰ ਵਾਲਾ ਵਾਹੀ ਕਰਦਾ ਹੋਵੇ ਤੇ ਤੁਹਾਡੇ ਹੱਥ ਤੇ ਦੁੱਕੀ ਨਾ ਕੋਈ ਰੱਖੇ, ਜੇ ਸੂਟ ਲੈਣ ਜਾਵੇ ਤਾਂ ਵੀ ਤੁਹਾਨੂੰ ਬਰਾਬਰ ਦੇ ਪੈਸੇ ਆਉਂਦੇ ਕਿ ਨਹੀਂ? ਸੂਟ ਬਰਾਬਰ ਦੇ ਆਉਂਦੇ?
ਤੇ ਆਉਂਦੇ ਹੀ ਉਹ, ਮੈਂ ਕਿਹੜਾ ਕਹਿੰਦੀ ਵੀ ਨਹੀਂ ਆਉਂਦੇ।
ਹਰ ਇੱਕ ਚੀਜ਼ ਖਰਚਾ ਬਰਾਬਰ ਦਾ ਆਉਂਦਾ ਵਾ ਨਾ। ਮੈਨੂੰ ਤਾਂ ਕਦੀ ਕਿਸੇ ਨੇ 5 ਰੁਪਈਏ ਨਹੀਂ ਵੱਧ ਦਿੱਤੇ, ਤੇ ਫਿਰ ਗੁੱਸਾ ਆਉਂਦਾ ਨਹੀਂ ਆ? ਫਿਰ ਕਹਿ ਦਿੰਦੇ ਜੇ ਮਨਪ੍ਰੀਤ ਵਾਧੂ ਲੜਾਈ ਪਾਉਂਦੀ ਆ। ਮੇਰੀ ਜਗ੍ਹਾ ਤੇ ਕੋਈ ਰਹਿ ਕੇ ਵੇਖੇ, ਮੈਂ ਕਿੰਨਾ ਘੁੱਟ-ਘੁੱਟ ਕੇ ਜੀਨੀ ਆ।
ਤੇ ਮਨਪ੍ਰੀਤ, ਇਹ ਤਾਂ ਕਿਸਮਤ ਆ ਨਾ ਆਪੋ ਆਪਣੀ। ਕਿਸੇ ਦੀ ਕਿਸਮਤ ਚ ਵੱਧ ਲਿਖਿਆ ਹੁੰਦਾ, ਕਿਸੇ ਦੀ ਚ ਘੱਟ ਲਿਖਿਆ ਹੁੰਦਾ ਵਾ। ਤੇ ਆਪਾਂ ਨਹੀਂ, ਮੈਂ ਤੈਨੂੰ ਕਦੋਂ ਕਿਹਾ ਵੀ ਆਹ ਚੀਜ਼ ਤੈਨੂੰ ਨਹੀਂ ਲੈਣੀ ਹੈਗੀ? ਤੂੰ ਲੈਨੀ ਆ ਨਾ ਉਹ ਚੀਜ਼।
ਸਕੀਆਂ ਭੈਣਾਂ ਵਾ ਨਾ ਆਪਾਂ ਤੇ ਤੁਹਾਡੀ
ਸਕੀਆਂ ਕਰਕੇ ਮਨਪ੍ਰੀਤ ਮੈਂ ਸਹੀ ਜਾਂਦੀ ਪਈ ਆ। ਜੇ ਕੋਈ ਦਰਾਣੀ ਜਠਾਣੀ ਹੋਵੇ ਨਾ, ਤਾਂ ਮੈਂ ਇੰਨੀ ਗੱਲ ਸਹਾਂ ਵੀ ਨਾ ਤੇਰੀ ਜਿੰਨੀ ਤੂੰ ਲੜਾਈ ਪਾਉਣੀ ਆ। ਸਕੀਆਂ ਭੈਣਾਂ ਕਰਕੇ ਮੈਂ ਸਹਿੰਦੀ ਪਈ ਆ।
ਇੱਕ ਮਾਂ ਦੀ ਕੁੱਖੋਂ ਜੰਮੀਆਂ, ਸਕੀਆਂ ਭੈਣਾਂ, ਇੱਕੋ ਘਰ ਅਸੀਂ ਆਈਆਂ, ਫੇਰ ਕਿਸਮਤ ਕਿਉਂ ਵੱਖਰੀ ਵੱਖਰੀ?
ਇਹ ਤਾਂ ਹੁਣ ਪਰਮਾਤਮਾ ਨੂੰ ਪਤਾ ਹੋਵੇ ਨਾ।
ਆਉਂਦੀ ਆ ਤੇ ਮੈਂ ਸੌਣੀ ਹਾੜੀ ਵੀ ਵੇਹਨੀ ਰਹਿਨੀ ਤੇ ਮੈਨੂੰ ਗੁੱਸਾ ਆਉਂਦਾ ਨਹੀਂ ਆ? ਉਦੋਂ ਤੁਸੀਂ ਕੀ ਕਿਹਾ ਸੀ ਰਿਸ਼ਤੇ ਵਾਰੀ, ਜਦੋਂ ਮੰਮੀ ਕਹਿੰਦੇ ਵੀ ਗੁਰਪ੍ਰੀਤ ਦੇ ਤੇਰਾ ਕੁਛ ਕਰਦਾ ਨਹੀਂ ਆ, ਵਾਹੀ ਆ, ਤੁਸੀਂ ਕਹੇ, "ਨਹੀਂ ਕੋਈ ਨਹੀਂ ਮੰਮੀ, ਅਜੇ ਕੀ ਪਤਾ ਇਹਦੇ ਕਰਮਾਂ ਨੂੰ ਇਹਨੂੰ ਨੌਕਰੀ ਮਿਲ ਜੇ, ਇਹਦੇ ਕਰਮਾਂ ਨੂੰ ਇਹ ਬਾਹਰ ਚਲ ਜੇ।" ਤੇ ਕਰਮ ਤੇ ਦੀਦੀ ਆਪ ਹੀ ਬਣਾਉਣੇ ਪੈਣੇ ਆ ਨਾ।
ਤੇ ਮੈਂ ਕਦੋਂ ਕਿਹਾ ਵੀ ਆਪ ਨਹੀਂ ਬਣਾਈਦੇ ਹੈਗੇ, ਪਰ ਇਹ ਕਿ ਕਿਸਮਤ ਵੀ ਕੁਛ ਹੁੰਦੀ ਆ, ਚੀਜ਼ ਹੁੰਦੀ ਆ।
ਪਹਿਲਾਂ ਜੇ ਕੁੜੀ ਹੋ ਗਈ ਤੇ ਮੰਮੀ ਕਹਿੰਦੇ ਕੋਈ ਨਹੀਂ, ਤੁਸੀਂ ਸੈਕਿੰਡ ਚਾਂਸ ਵੇਖ ਲਿਓ ਵੀ ਚੱਲ ਸ਼ਾਇਦ ਰੱਬ ਸੁਣ ਲੇ, ਸੁਣ ਲੇ। ਸੁਣਦੇ ਸੁਣਦੇ ਇੰਨਾ ਟਾਈਮ ਆ ਗਿਆ, ਹੁਣ ਤੁਹਾਡਾ ਤੇ ਬੱਚਾ ਵੀ ਸੈੱਟ ਹੋਣ ਵਾਲਾ ਹਨਾ, ਤੇ ਮੈਂ ਅਜੇ ਉਹ ਨਿੱਕੇ ਨਿੱਕੇ ਨਿਆਣਿਆਂ ਦੇ ਵਿੱਚ ਪਈ ਫਿਰਦੀ ਆ। ਹੁਣ ਤੇ ਚਲੋ ਰੱਬ ਨੇ ਸਾਨੂੰ ਦੋਵੇਂ ਜੀ ਵੀ ਦੇ ਦਿੱਤੇ ਆ, ਹੁਣ ਸਾਡਾ ਬਣਦਾ ਕਿ ਨਹੀਂ ਬਣਦਾ ਕੁਛ ਕਰਨ ਦਾ?
ਤੇ ਮਨਪ੍ਰੀਤ, ਮੈਂ ਵੀ ਇਹਨਾਂ ਗੱਲਾਂ ਚੋਂ ਨਿਕਲੀ, ਮੇਰਾ ਵੀ ਤੇ ਛੋਟਾ ਹੈਗਾ ਸੀਗਾ ਨਾ, ਛੋਟੇ ਤੋਂ ਹੀ ਵੱਡਾ ਹੋਇਆ ਵਾ ਨਾ।
ਤੇ ਤੁਹਾਡਾ ਤੇ ਉਹ ਤੇ ਮੈਂ ਕਹਿਣ ਡਈ ਆ ਵੀ ਫਰਕ ਵੇਖੋ ਨਿਆਣਿਆਂ ਦਾ, ਤੁਹਾਡਾ ਤੇ ਵਿਆਹਿਆ ਵੀ ਸਾਂਝੇ ਘਰ ਦੇ ਵਿੱਚ ਜਾਣਾ ਵਾ, ਸਾਰਾ ਕੁਝ ਵਧੀਆ ਹੋ ਜਾਣਾ ਵਾ ਹਨਾ। ਤੇ ਬਾਅਦ ਵਿੱਚ ਮੈਂ ਜਦੋਂ ਆਪਣੀ ਨੂੰਹ ਵਾਰੀ ਤੁਹਾਡੇ ਕੋਲ ਸੋਨਾ ਵੀ ਮੰਗਿਆ ਤੇ ਉਹ ਵੀ ਨਹੀਂ ਤੁਸੀਂ ਦੇਣਾ, ਵੀ ਅਸੀਂ ਕਾਹਤੋਂ ਦਈਏ। ਇੰਨਾ ਉਹਦੇ ਉਹਨਾਂ ਦੀ ਉਮਰ ਦੇ ਵਿੱਚ ਫਰਕ ਵੀ ਪੈ ਜਾਣਾ ਵਾ।
ਮਨਪ੍ਰੀਤ, ਮੈਂ ਤੇਰੇ ਨਾਲ ਜਿੱਦ ਨਹੀਂ ਕਰ ਸਕਦੀ ਹੈਗੀ। ਇਸੇ ਗੱਲ ਤੋਂ ਨਾ ਮੈਂ ਚੁੱਪ ਕਰਕੇ ਚਲੇ ਗਈ ਸੀ ਵੀ ਕੀ ਮੈਂ ਲੜਾਈ ਛੇੜਨੀ ਆ, ਜਦੋਂ ਇਹਨੇ ਆਪਣੇ ਸੂਟ ਸੀਪਣੇ ਦੇਣ ਹੋ ਜਾਣੇ ਹੋਣਗੇ ਤੇ ਆਪੇ ਦੇ ਆਊਗੀ।
ਸੂਟਾਂ ਨੂੰ ਤੇ ਖਾਧੀ ਕੜ੍ਹੀ, ਕੋਈ ਨਹੀਂ, ਪਿਛਲੇ ਕੱਢ ਕੇ ਪਾ ਲੂੰਗੀ। ਮੈਨੂੰ ਸੂਟਾਂ ਦੀ ਨਹੀਂ ਕੋਈ ਵੀ ਹੈਗੀ। ਮੈਨੂੰ
ਪਿਛਲੇ ਕਾਹਤੋਂ ਤੂੰ ਕੱਢ ਕੇ ਪਾਉਣੇ? ਉਹ ਮੈਂ ਜਿਹੜੇ ਦੇ ਕੇ ਆਈ, ਉਹਦੇ ਨਾਲ ਦੇ ਮੰਮੀ ਨੇ ਤੈਨੂੰ ਦਿੱਤੇ ਆ, ਤੂੰ ਪਿਛਲੇ ਕਾਹਤੋਂ ਪਾਉਣੇ ਆ?
ਮੈਨੂੰ ਸੂਟਾਂ ਦਾ ਕੋਈ ਮਤਲਬ ਨਹੀਂ, ਸੂਟਾਂ ਦੇ ਵਿੱਚ ਨਾ ਮੈਨੂੰ ਉਲਝਾਓ। ਮੇਰੀ ਸਿੱਧੀ ਗੱਲ, ਮੇਰੀ ਸੂਈ ਇੱਕੋ ਹੀ ਉੱਥੇ ਦੀ ਉੱਥੇ ਹੀ ਅੜੀ ਆ ਵੀ ਮੇਰੇ ਬੰਦੇ ਨੂੰ ਕਰੋ ਸੈੱਟ ਬਾਹਰ।
ਤੇ ਮਨਾ ਲਾ ਮੰਮੀ ਹੋਣਾਂ ਨੂੰ, ਮੈਂ ਨਹੀਂ ਤੇਰੀ ਗੱਲ ਦੇ ਵਿੱਚ ਬੋਲਦੀ ਹੈਗੀ। ਜੇ ਭੇਜਦੇ ਆ ਨਾ ਤੇ ਚੱਲ ਜਵੇ।
ਜੇ ਤੁਸੀਂ ਭੈਣ ਹੋਵੋ ਨਾ ਤੇ ਭੈਣਾਂ ਦੀ ਥਾਂ ਤੇ ਮੈਨੂੰ ਮੰਨੋ, ਨਾ ਦਰਾਣੀ ਮੰਨੋ, ਨਾ ਮੈਨੂੰ ਆਪਣੀ ਸ਼ਰੀਕਣੀ ਮੰਨੋ। ਤੇ ਮੰਮੀ ਨੂੰ ਤੁਸੀਂ ਵੀ ਮਨਾ ਸਕਦੇ ਜੇ, ਭਾਜੀ ਨੂੰ ਤੁਸੀਂ ਵੀ ਮਨਾ ਸਕਦੇ ਜੇ ਵੀ ਹਾਂ ਮਨਪ੍ਰੀਤ ਸੱਚ ਹੀ ਕਹਿੰਦੀ ਆ ਵੀ ਕਿੱਥੋਂ ਇਹਨਾਂ ਨੇ ਗੁਜ਼ਾਰਾ ਕਰਨਾ, ਵਾਹੀ ਦੇ ਸਿਰ ਤੋਂ ਨਹੀਂ ਦੋ ਨਿਆਣੇ ਪਾਲਣੇ, ਨਹੀਂ ਵਿਆਹ ਹੋਣਾ।
ਤੇ ਮਨਪ੍ਰੀਤ, ਲੜਾਈ ਨਾਲ ਕੋਈ ਹੱਲ ਨਹੀਂ ਹੁੰਦਾ, ਤੂੰ ਪਿਆਰ ਨਾਲ ਵੀ ਕਿਸੇ ਨੂੰ ਬਹਿ ਕੇ ਗੱਲ ਕਰ ਸਕਦੀ। ਤੂੰ ਤੇ ਹਰ ਗੱਲ ਤੇ ਲੜਾਈ ਪਾਈ ਆ, ਤੂੰ ਤੇ ਨਿਆਣਿਆਂ ਨੂੰ ਵਿੱਚੇ ਲਈ ਆਉਣ ਡਈ ਆ। ਉਹ ਵੱਡਾ ਵਾ ਤੇ ਉਹ ਛੋਟਾ ਵਾ। ਜਿਹੜੇ ਮਗਰੋਂ ਜੰਮੇ ਨਾ ਉਹਨਾਂ ਨੇ ਛੋਟੇ ਹੀ ਹੋਣਾ ਵਾ, ਤੇ ਜਿਹੜਾ ਪਹਿਲਾਂ ਜੰਮਿਆ ਨਾ ਉਹਨੇ ਵੱਡਾ ਹੀ ਹੋਣਾ ਵਾ। ਤੇ ਕੀ ਪਤਾ ਵਾ ਕਿੰਨੀ ਕੁ ਕਿਸਮਤ ਨਿਆਣਿਆਂ ਦੀ ਤੇਜ਼ ਹੋਊਗੀ ਬਾਅਦ ਚ।
ਆਹੋ, ਜਿਹੜੀ ਮੈਂ ਮਗਰੋਂ ਜੰਮੀ, ਮੇਰੀ ਕੀ ਗਲਤੀ ਸੀਗੀ? ਮੈਨੂੰ ਤੇ ਤੁਸੀਂ ਏਦਾਂ ਕਹਿ ਦਿੰਦੇ ਜੇ ਵੀ ਹੁਣ ਨਹੀਂ ਨਿੱਕੀ ਹੈਗੀ, ਤੇ ਜੇ ਮੈਂ ਨਿਆਣਿਆਂ ਦੀ ਗੱਲ ਕਰਦੀ ਆ ਤੇ ਫੇਰ ਤੁਹਾਨੂੰ ਲੱਗਦਾ ਵਾ ਵੀ ਨਿੱਕੇ ਵੱਡੇ ਦੀ ਗੱਲ ਕਰਦੀ ਆ।
ਮਨਪ੍ਰੀਤ, ਕੀ ਪਤਾ ਹੁਣ ਗਾਂਹ ਨਿਆਣਿਆਂ ਜਿਹੜੀ ਦੀ ਕਿਸਮਤ ਜ਼ਿਆਦਾ ਤੇਜ਼ ਹੋਊਗੀ, ਹੋ ਸਕਦਾ Udhay ਦੀ ਨਾ ਤੇਜ਼ ਹੋਵੇ, Udhay ਕੱਲ ਨੂੰ ਵਾਹੀ ਕਰੇ।
ਕਿਉਂ ਨਾ ਹੋਵੇ? ਮੈਨੂੰ ਉਹਦੇ ਨਾਲ ਕੋਈ ਸਾੜਾ ਵਾ? ਮੈਂ ਤੇ ਕਹਿੰਨੀ ਆ ਵੀ ਉਹ ਕਮਾਊਗਾ, ਖਾਊਗਾ, ਅੱਗੇ ਆਪਣੇ ਭੈਣਾਂ ਭਰਾਵਾਂ ਦੀ ਵੀ ਬਾਂਹ ਫੜੂਗਾ। ਪਰ ਮੈਨੂੰ ਇਹ ਅਫਸੋਸ ਹੁੰਦਾ ਵਾ ਵੀ ਕਾਸ਼ ਕਿਤੇ ਮੈਂ ਜਦੋਂ ਵਿਆਹੀ ਗਈ ਸੀਗੀ ਨਾ, ਉਦੋਂ ਹੀ ਮੈਂ ਯਤਨ ਕਰਦੀ ਵੀ ਆਪਣੇ ਘਰ ਵਾਲੇ ਨੂੰ ਬਾਹਰ ਕੱਢ ਲਾਂ।
ਮੈਂ ਹੁਣ ਕਿਸ ਕੀ ਕਰ ਸਕਦੀ ਆ? ਹੁਣ ਤੂੰ ਕਿੱਥੇ ਚੱਲੀ?
ਮੈਂ ਪਿੰਦਰ ਵੱਲ ਚੱਲੀ।
ਆਹੋ, ਉਹ ਹੁਣ ਸਕੀ ਭੈਣ ਹੋ ਗਈ ਤੇਰੀ।
ਜ਼ਰੂਰੀ ਨਹੀਂ ਹੁੰਦਾ ਵੀ ਖੂਨ ਦੇ ਰਿਸ਼ਤੇ ਜਿਹੜੇ ਉਹ ਸਕੇ ਹੁੰਦੇ ਆ, ਦਿਲ ਤੋਂ ਬਣਾਏ ਰਿਸ਼ਤੇ ਵੀ ਵਧੀਆ ਨਿਭ ਜਾਂਦੇ ਆ।
ਨਹੀਂ, ਸਾਨੂੰ ਇਹ ਲੱਗਦਾ ਹੀ ਹੁੰਦਾ ਵਾ ਵੀ ਜਿਹੜਾ ਘਰ ਪਾੜਨ ਵਾਲਾ ਨਾ ਉਹ ਸਾਡਾ ਸਕਾ ਵਾ, ਪਰ ਜ਼ਰੂਰੀ ਨਹੀਂ ਹੁੰਦਾ ਵੀ ਉਹ ਸਕਾ ਹੋਵੇ। ਉਹ ਤੇ ਅਰਮਾਨ ਨਾਲ ਤੈਨੂੰ ਕਹਿ ਕੇ ਤੇ ਅਰਮਾਨ ਨਾਲ ਪਾਸੇ ਹੋ ਜਾਂਦੀ ਹੈ ਤੇ ਤੂੰ ਘਰ 'ਚ ਆਪਣੇ ਲੜਾਈ ਪਾਈ ਫਿਰਦੀ।
ਤੇ ਫਿਰ ਮੈਂ ਕੀ ਕਰਾਂ? ਮੈਂ ਤਾਂ ਖੱਪ ਗਈ ਸੱਚੀ, ਮੈਂ ਬਹੁਤ ਦੁਖੀ ਆ ਹੁਣ।
ਖੱਪ ਗਈ ਨਾ, ਜੇ ਉਹ ਚੰਗੀ ਆ ਨਾ ਤੇ ਉਹਨੂੰ ਕਹਿ ਵੀ ਮੈਂ ਪੈਸੇ ਲਾ ਕੇ, ਉਹਦਾ ਪ੍ਰਾਹੁਣਾ ਬਾਹਰ ਗਿਆ ਵਾ, ਉਹਨੂੰ ਕਹਿ ਵੀ ਪੈਸੇ ਦੇ ਦੇ ਉਧਾਰੇ। ਤੇ ਮੈਂ ਆਪਣੇ, ਜੇ ਤੇਰੀ ਸਕੀ ਆ ਤੇ ਫਿਰ ਆਪੇ ਦੇਊਗੀ ਨਾ। ਆਹੋ, ਆਪਣੀ ਨਾਲ ਲੜਾਈ ਪਾ ਲਿਆ ਕਰ।
ਲੈ ਵੀ ਗੱਲ ਸਮਝ ਚ ਆਉਣੀ ਨਹੀਂ ਆ ਸਾਰਿਆਂ ਨੂੰ, ਲੱਗਦਾ ਮਨਪ੍ਰੀਤ ਫਾਲਤੂ ਲੜਦੀ, ਫਾਲਤੂ ਲੜਦੀ। ਇੰਨਾ ਨਹੀਂ ਪਤਾ ਵੀ ਮੇਰੇ ਸਿਰ ਤੇ ਜ਼ਿੰਮੇਵਾਰੀਆਂ ਦਾ ਭਾਰ ਆ, ਦੋ ਨਿਆਣੇ ਆ, ਮੈਂ ਕਿੱਦਾਂ ਪਾਲਣੇ, ਵਿਆਹੁਣੇ, ਕਰਨਾ ਉਹਨਾਂ ਦਾ ਪੜ੍ਹਾਈ ਦਾ ਖਰਚਾ। ਇੱਕ ਨੂੰ ਕੋਰਸ ਨਹੀਂ ਕਰਵਾਇਆ ਜਾਂਦਾ, ਦੋ ਨਿਆਣਿਆਂ ਨੂੰ ਮੈਂ ਕਿੱਦਾਂ ਕਰਵਾਉਣਾ ਵਾ? ਰੱਬ ਵੀ ਕਹਿੰਦੇ ਹੁੰਦੇ ਆ, ਨਿਆਣਾ ਦਿੰਦਾ ਵਾ, ਨਾਲ ਹੀ ਕਿਸਮਤ ਲਿਖ ਕੇ ਘੱਲਦਾ ਵਾ। ਸ਼ਾਇਦ ਕਿਤੇ ਉਗੜੇ ਨਿਆਣਿਆਂ ਦੀ ਕਿਸਮਤ ਨੂੰ ਵੀ। ਮੇਰੀ ਤੇ ਕਿਸਮਤ ਇੱਥੇ ਦੀ ਇੱਥੇ ਹੀ ਆ। ਵਾਹੀ 'ਚੋਂ ਜਿੰਨੇ ਕੁ ਪੈਸੇ ਆਉਂਦੇ ਆ, ਖੂਹ ਦੀ ਮਿੱਟੀ ਖੂਹ 'ਚ ਲੱਗਣ ਵਾਲੀ ਗੱਲ ਹੋ ਜਾਂਦੀ ਆ। ਜਦੋਂ ਰੀਝਾਂ ਮਾਰਦੀਆਂ ਤੇ ਉਹਨੇ ਤੇ ਫਿਰ ਆਪੇ ਹੀ ਕਲਪਣਾ ਵਾ।